ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਮੇਰੀਆਂ ਭੈਣਾਂ ਦੇ ਲਈ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਭੈਣਾਂ ਦੀ ਰਸੋਈ ਦੀ ਅਤੇ ਰਸੋਈ ਦੇ ਵਿੱਚ ਬਣਦੇ ਹੋਏ ਖਾਣੇ ਦੀ, ਖਾਸ ਕਰਕੇ ਆਟੇ ਦੀ। ਸਾਧ ਸੰਗਤ ਜੀ, ਜੇਕਰ ਆਪਾਂ ਆਟੇ ਨੂੰ ਗੁੰਨਦਿਆਂ ਹੋਇਆਂ, ਆਟੇ ਤੋਂ ਰੋਟੀ ਪਕਾਉਂਦਿਆਂ ਹੋਇਆਂ ਕੁਝ ਗੱਲਾਂ ਦਾ ਧਿਆਨ ਰੱਖ ਲੈਂਦੇ ਹਾਂ, ਤਾਂ ਸਾਡੇ ਘਰ ਦੀਆਂ ਕਈ ਸਮੱਸਿਆਵਾਂ, ਪਰੇਸ਼ਾਨੀਆਂ ਦੂਰ ਹੋ ਸਕਦੀਆਂ ਹਨ। ਇਹ ਕਈ ਸਮੱਸਿਆਵਾਂ ਇਹ ਕਈ ਸਮੱਸਿਆਵਾਂ, ਪਰੇਸ਼ਾਨੀਆਂ ਸਾਡੇ ਘਰ ਦੇ ਵਿੱਚ ਸਾਡੇ ਘਰ ਦੇ ਆਟੇ, ਦਵਾਈਆਂ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨੀ ਹੈ। ਸੰਗਤ ਜੀ, ਜੇਕਰ ਅੱਜ ਦੀ ਇਸ ਗੱਲਬਾਤ ਨੂੰ ਆਪਾਂ ਪੂਰਾ ਸਮਝ ਲਿਆ, ਜੋ ਜੋ ਆਪਾਂ ਗੱਲ ਕਰਨੀ ਹੈ, ਜੇਕਰ ਇਹਨਾਂ ਗੱਲਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹਾਂ, ਆਪਣੀ ਰਸੋਈ ਦੇ ਵਿੱਚ ਤਾਂ ਇਹ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ, ਤਾਂ ਦੇਖਣਾ ਸਾਧ ਸੰਗਤ ਜੀ, ਸੱਚਮੁੱਚ ਸਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ, ਸਾਡੀ ਜ਼ਿੰਦਗੀ ਬਦਲ ਜਾਵੇਗੀ। ਤਾਂ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਕਿਸੇ ਵੀ ਪਰਿਵਾਰ ਦੇ ਨਾਲ ਗੱਲ ਕਰੀਏ ਤਾਂ ਪਤਾ ਲੱਗਦਾ ਹੈ ਕਿ ਉਸ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਜੀ ਦਵਾਈ ਜ਼ਰੂਰ ਖਾ ਰਿਹਾ ਹੈ, ਕੋਈ ਨਾ ਕੋਈ ਜੀ ਬਿਮਾਰ ਜ਼ਰੂਰ ਹੈ, ਕਿਸੇ ਨਾ ਕਿਸੇ ਦੀ ਦਵਾਈ ਤਾਂ ਚੱਲ ਹੀ ਰਹੀ ਹੈ। ਅਤੇ ਕਈ ਲੋਕ ਕਹਿ ਦਿੰਦੇ ਹਨ ਕਿ ਡਾਕਟਰ ਨੂੰ ਵੀ ਸਮਝ ਨਹੀਂ ਆਉਂਦੀ ਕਿ ਸਾਨੂੰ ਕੀ ਦੁੱਖ ਰੋਗ ਹੈ, ਪਰ ਫਿਰ ਵੀ ਰੋਜ਼-ਰੋਜ਼ ਦਵਾਈਆਂ ਖਾਣੀਆਂ ਪੈਂਦੀਆਂ ਹਨ। ਅਤੇ ਦਵਾਈਆਂ ਖਾਣ ਦਾ ਕੀ ਕਾਰਨ ਹੈ? ਮਨ ਨੂੰ ਹਰ ਵੇਲੇ ਕਾਹਲੀ ਜਿਹੀ ਹੋਈ ਰਹਿੰਦੀ ਹੈ, ਸਰੀਰ ਥੱਕਿਆ ਥੱਕਿਆ ਰਹਿੰਦਾ ਹੈ ਤੇ ਸੁਭਾਅ ਦੇ ਵਿੱਚ ਚਿੜਚਿੜਾਪਨ ਹੈ। ਤਾਂ ਕਦੇ ਸੋਚਿਆ ਕਿ ਇਹ ਸਭ ਕੁਝ ਸੰਗਤ ਜੀ ਸਾਡੇ ਨਾਲ ਕਿਉਂ ਹੁੰਦਾ ਹੈ? ਤਾਂ ਇਹਦਾ ਜਵਾਬ ਡਾਕਟਰ ਸਾਹਿਬ ਦਿੰਦੇ ਹਨ ਕਿ ਸਾਡੇ ਬਜ਼ੁਰਗ ਵੀ ਸਾਨੂੰ ਇਹੀ ਦੱਸਦੇ ਸਨ ਕਿ ਇਹ ਸਭ ਕੁਝ ਸਾਡੇ ਖਾਣੇ ਕਰਕੇ, ਭਾਵ ਕਿ ਜੋ ਅਸੀਂ ਭੋਜਨ ਛਕਦੇ ਹਾਂ ਉਹਦਾ ਪ੍ਰਭਾਵ ਸਾਡੇ ਸਰੀਰ ਦੇ ਉੱਤੇ ਪੈਂਦਾ ਹੈ। ਸਾਧ ਸੰਗਤ ਜੀ, ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਉਹ ਭੋਜਨ ਛਕ ਲੈਂਦੇ ਹਾਂ ਜਿਹੜਾ ਭੋਜਨ ਸਾਨੂੰ ਊਰਜਾ, ਐਨਰਜੀ ਦੇਣ ਦੀ ਬਜਾਏ ਸਾਡੇ ਸਰੀਰ ਦੀ ਊਰਜਾ, ਐਨਰਜੀ ਨੂੰ ਵੀ ਨਸ਼ਟ ਕਰ ਦਿੰਦਾ ਹੈ। ਹੁਣ ਆਪਾਂ ਪੁਰਾਣੇ ਬਜ਼ੁਰਗਾਂ ਨੂੰ ਦੇਖਦੇ ਹਾਂ, ਉਹ ਸਾਡੇ ਨਾਲੋਂ ਜ਼ਿਆਦਾ ਤੰਦਰੁਸਤ ਹਨ, ਉਹਨਾਂ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਚੁਸਤੀ ਫੁਰਤੀ ਹੈ। ਕਿਉਂ? ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਭੋਜਨ ਸਟੋਰ ਕਰਨ ਦੇ ਸਾਧਨ ਨਹੀਂ ਸਨ। ਪਰ ਜਿਸ ਦਿਨ ਤੋਂ ਸਾਡੇ ਘਰ ਦੇ ਵਿੱਚ ਫਰਿੱਜ ਆ ਗਈ ਹੈ, ਉਸ ਦਿਨ ਤੋਂ ਬਾਅਦ ਸਾਡੇ ਸਰੀਰ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਅਸੀਂ ਬੇਹੇ ਭੋਜਨ ਨੂੰ ਖਾਣਾ ਸ਼ੁਰੂ ਕਰ ਦਿੱਤਾ। ਪਰ ਇਹ ਬੇਹਾ ਭੋਜਨ ਜਿਹੜਾ ਆਪਾਂ ਛਕ ਲੈਂਦੇ ਹਾਂ, ਖਾਸ ਕਰਕੇ ਬੇਹਾ ਆਟਾ ਖਾਣਾ, ਇਹ ਸਿਆਣੇ ਬਜ਼ੁਰਗ ਕਹਿੰਦੇ ਹਨ ਕਿ ਮੁਰਦਾ ਖਾਣ ਦੇ ਬਰਾਬਰ ਹੁੰਦਾ ਹੈ। ਇੰਜ ਕਿਉਂ ਕਹਿੰਦੇ ਸੀ? ਕਿਉਂਕਿ ਬਹੀ ਰੋਟੀ ਜਿਹੜੀ ਹੈ ਉਹ ਤਾਕਤਵਰ ਹੁੰਦੀ ਹੈ। ਇਹੀ ਰੋਟੀ ਖਾਣ ਨੂੰ ਸਾਨੂੰ ਡਾਕਟਰ ਵੀ ਸਲਾਹ ਦਿੰਦੇ ਹਨ। ਸਾਡੇ ਸਿਆਣੇ ਬਜ਼ੁਰਗ ਵੀ ਰਾਤ ਦੀ ਬਚੀ ਹੋਈ ਰੋਟੀ ਸਵੇਰੇ ਸਵੇਰੇ ਉੱਠ ਕੇ ਖਾਂਦੇ ਸੀ। ਪਰ ਜਦੋਂ ਆਪਾਂ ਬੇਹਾ ਆਟਾ ਖਾਂਦੇ ਹਾਂ, ਭਾਵ ਕਿ ਬਹੇ ਆਟੇ ਦੀ ਰੋਟੀ ਬਣਾ ਕੇ ਖਾਂਦੇ ਹਾਂ, ਤਾਂ ਉਹ ਸਾਡੇ ਸਰੀਰ ਦਾ ਬਹੁਤ ਨੁਕਸਾਨ ਕਰਦੀ ਹੈ। ਸਾਡੇ ਸਿਆਣੇ ਬਜ਼ੁਰਗ ਕਹਿੰਦੇ ਹਨ, ਜਿਹਾ ਅੰਨ ਤੇਹਾ ਮਨ। ਇਸ ਕਰਕੇ ਜੋ ਵੀ ਭੋਜਨ ਪ੍ਰਸ਼ਾਦਾ ਆਪਾਂ ਛਕਦੇ ਹਾਂ, ਉਹਦਾ ਸਾਡੇ ਤਨ ਅਤੇ ਮਨ ਦੋਵਾਂ ਦੇ ਉੱਤੇ ਪ੍ਰਭਾਵ ਪੈਂਦਾ ਹੈ। ਤਾਂ ਜਦੋਂ ਵੀ ਭੈਣਾਂ ਆਟਾ ਗੁੰਨਦੀਆਂ ਹਨ ਤਾਂ ਕੁਝ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖ ਲਓ, ਤਾਂ ਦੇਖਣਾ ਸੱਚਮੁੱਚ ਸਾਡੀ ਕਿਸਮਤ ਚਮਕ ਜਾਵੇਗੀ, ਕਿਉਂਕਿ ਸਾਡੀ ਜ਼ਿੰਦਗੀ ਦਾ ਕਾਲਾਪਨ ਮੁੱਕ ਜਾਵੇਗਾ, ਸਾਡੀ ਜ਼ਿੰਦਗੀ ਦੀਆਂ ਕਈ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਤਾਂ ਜਦੋਂ ਵੀ ਭੈਣਾਂ ਆਟਾ ਗੁੰਨਦੀਆਂ ਹਨ, ਆਟਾ ਆਟਾ ਛਾਣਨ ਲੱਗਿਆਂ ਪਹਿਲਾਂ ਪੰਜ ਵਾਰ ਜਾਂ ਫਿਰ ਦਸ ਵਾਰ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੋ। ਆਟੇ ਦੇ ਵਿੱਚ ਪਾਣੀ ਪਾਇਆ, ਆਟੇ ਨੂੰ ਗੁੰਨਣਾ ਸ਼ੁਰੂ ਕਰ ਲਿਆ। ਇਸੇ ਤਰ੍ਹਾਂ ਹੀ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਰਦਿਆਂ ਹੋਇਆਂ ਆਟਾ ਗੁੰਨੋ। ਅਤੇ ਜਦੋਂ ਆਟਾ ਗੁੰਨਦੇ ਹੋ, ਆਰਾਮ ਦੇ ਨਾਲ ਆਟਾ ਗੁੰਨਣਾ ਹੈ। ਕਦੇ ਵੀ ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਟੈਨਸ਼ਨ ਲੈ ਕੇ ਕੋਈ ਗੱਲ ਨੂੰ ਸੋਚਦਿਆਂ ਹੋਇਆਂ ਕਾਹਲੀ ਕਾਹਲੀ ਦੇ ਨਾਲ ਆਟਾ ਸੰਗਤ ਜੀ ਨਹੀਂ ਗੁੰਨਣਾ, ਕਿਉਂਕਿ ਕਈ ਭੈਣਾਂ ਇੱਦਾਂ ਹੀ ਕਰਦੀਆਂ ਹਨ ਕਿ ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੁੰਦਾ ਹੈ ਤੇ ਜਲਦੀ ਜਲਦੀ ਦੋ ਮੁੱਕੀਆਂ ਦਿੱਤੀਆਂ ਤੇ ਆਟਾ ਲਪੇਟ ਕੇ ਰੱਖ ਦਿੱਤਾ। ਪਰ ਨਹੀਂ, ਆਟੇ ਨੂੰ ਸੰਗਤ ਜੀ ਚੰਗੀ ਤਰ੍ਹਾਂ ਗੁੰਨਣਾ ਹੈ, ਆਰਾਮ ਦੇ ਨਾਲ ਗੁੰਨਣਾ ਹੈ। ਤਾਂ ਇਸ ਤਰ੍ਹਾਂ ਆਟਾ ਗੁੰਨਣ ਦੇ ਨਾਲ ਰੋਟੀ ਵੀ ਵਧੀਆ ਬਣਦੀ ਹੈ। ਅਤੇ ਨਾਲ ਨਾਲ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਆਟਾ ਗੁੰਨੋ, ਕਿਉਂਕਿ ਉਹ ਆਟੇ ਤੋਂ ਜੋ ਪ੍ਰਸ਼ਾਦੇ ਬਣਨੇ ਹਨ ਉਹ ਸਾਡੇ ਸਾਰੇ ਹੀ ਪਰਿਵਾਰ ਨੇ ਛਕਣੇ ਹਨ ਅਤੇ ਪੂਰੇ ਪਰਿਵਾਰ ਦੇ ਉੱਤੇ ਇਹਦਾ ਅਸਰ ਹੋਣਾ ਹੈ। ਤੇ ਜੇਕਰ ਸਾਡੇ ਮਨ ਦੇ ਵਿੱਚ ਕਾਲਾਪਨ ਹੈ ਤਾਂ ਸਾਡੇ ਜੀਆਂ ਦੇ ਵਿੱਚ ਉਹ ਕਾਲਾਪਨ ਆਵੇਗਾ। ਜੋ ਸਾਡੀ ਜ਼ਿੰਦਗੀ ਦੇ ਵਿੱਚ ਭੱਜ ਦੌੜ ਪਈ ਰਹਿੰਦੀ ਹੈ, ਉਸ ਤੋਂ ਜੇਕਰ ਬਚਣਾ ਹੈ ਤਾਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ। ਤਾਂ ਆਪਾਂ ਇੱਕ ਕੰਮ ਨਾਲ ਹੋਰ ਵੀ ਕਰ ਸਕਦੇ ਹਾਂ ਕਿ ਆਪਾਂ ਆਟਾ ਗੁੰਨਣ ਲੱਗੇ ਆਟੇ ਦੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਜਲ ਮਿਲਾ ਦਿਓ। ਜਲ ਮਿਲਾ ਕੇ ਫਿਰ ਆਟਾ ਗੁੰਨ ਲਵੋ। ਤਾਂ ਸਾਧ ਸੰਗਤ ਜੀ, ਆਪਾਂ ਆਪਣੇ ਭੋਜਨ ਪ੍ਰਸ਼ਾਦੇ ਵੱਲ ਖਾਸ ਕਰਕੇ ਧਿਆਨ ਦੇਣਾ ਹੈ ਅਤੇ ਇਹ ਕੰਮ ਭੈਣਾਂ ਹੀ ਕਰ ਸਕਦੀਆਂ ਹਨ। ਜਦੋਂ ਵੀ ਆਟਾ ਗੁੰਨਣਾ ਹੈ, ਕਿਉਂਕਿ ਸ਼ੁਰੂਆਤ ਤਾਂ ਆਟਾ ਗੁੰਨਣ ਤੋਂ ਹੀ ਹੁੰਦੀ ਹੈ। ਆਟਾ ਗੁੰਨਦਿਆਂ ਹੋਇਆਂ gurbani ਦਾ ਪਾਠ ਕਰਕੇ ਆਰਾਮ ਦੇ ਨਾਲ ਆਟਾ ਗੁੰਨਣਾ ਹੈ ਅਤੇ ਆਟਾ ਗੁੰਨਣ ਤੋਂ ਦਸ ਮਿੰਟ ਬਾਅਦ ਰੋਟੀ ਬਣਾਉਣੀ ਸ਼ੁਰੂ ਕਰ ਦੇਣੀ ਹੈ। ਕਦੇ ਵੀ ਬਹੁਤਾ ਚਿਰ ਪਿਆ ਹੋਇਆ ਆਟਾ ਉਹਦੀ ਰੋਟੀ ਨਹੀਂ ਬਣਾਉਣੀ ਚਾਹੀਦੀ। ਅਤੇ ਕਈ ਭੈਣਾਂ ਕੀ ਕਰਦੀਆਂ ਹਨ ਕਿ ਉਹ ਦੋ ਟਾਈਮ ਦਾ, ਤਿੰਨ ਤਿੰਨ ਟਾਈਮ ਦਾ ਇਕੱਠਾ ਆਟਾ ਗੁੰਨ ਕੇ ਆਪਣੀ ਫਰਿੱਜ ਦੇ ਵਿੱਚ ਰੱਖ ਲੈਂਦੀਆਂ ਹਨ। ਤਾਂ ਫਰਿੱਜ ਦੇ ਵਿੱਚ ਰੱਖੇ ਹੋਏ ਆਟੇ ਦੀ ਵਰਤੋਂ ਕਰਨੀ ਸਾਡੀ ਸਿਹਤ ਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਹੈ।
ਅੱਜ ਸਾਡੇ ਬੱਚਿਆਂ ਦੀ ਯਾਦਦਾਸ਼ਤ ਘੱਟ ਗਈ ਹੈ, ਸਾਡੇ ਬੱਚਿਆਂ ਦੇ ਮਨ ਦੇ ਵਿੱਚ ਗੁੱਸਾ, ਚਿੜਚਿੜਾਪਨ ਵੱਧਦਾ ਜਾ ਰਿਹਾ ਹੈ, ਕਾਲਾਪਨ ਵੱਧਦਾ ਜਾ ਰਿਹਾ ਹੈ। ਇਹ ਸਾਡੀ ਖੁਰਾਕ ਸਹੀ ਨਾ ਹੋਣ ਕਰਕੇ। ਤਾਂ ਆਪਾਂ ਖਾਸ ਆਟੇ ਵੱਲ ਧਿਆਨ ਜ਼ਰੂਰ ਦੇਣਾ ਹੈ। ਕੁਝ ਦਿਨ ਸੰਗਤ ਜੀ ਇਹ ਸਾਵਧਾਨੀਆਂ ਵਰਤ ਕੇ ਆਟਾ ਗੁੰਨ ਲਈਏ ਤਾਂ ਭਾਵ ਕਿ ਜਦੋਂ ਵੀ ਆਟਾ ਗੁੰਨਣਾ ਹੈ ਤਾਂ ਆਟਾ ਗੁੰਨਣ ਤੋਂ ਪਹਿਲਾਂ ਦਸ ਮਿੰਟ ਬਾਅਦ ਰੋਟੀ ਬਣਾ ਲੈਣੀ ਹੈ। ਤਾਜ਼ਾ ਪਕਾਓ, ਤਾਜ਼ਾ ਖਾਓ, ਤਾਂ ਦੇਖਣਾ ਸਾਡੇ ਵਿਚਾਰ ਵੀ ਫਰੈਸ਼ ਰਹਿਣਗੇ, ਮਨ ਦੇ ਵਿੱਚੋਂ ਨੈਗੇਟਿਵਿਟੀ ਨਿਕਲ ਜਾਣੀ ਹੈ, ਪੋਜ਼ੀਟਿਵਿਟੀ ਵਿਚਾਰਾਂ ਦੇ ਨਾਲ ਅਸੀਂ ਭਰ ਜਾਵਾਂਗੇ। ਅਤੇ ਸਿਆਣੇ ਸੰਗਤ ਜੀ ਕਹਿੰਦੇ ਹਨ ਕਿ ਸਭ ਤੋਂ ਜ਼ਰੂਰੀ ਹੁੰਦੀ ਹੈ ਸਾਡੀ ਸਿਹਤ। ਜੇ ਬੰਦਾ ਤੰਦਰੁਸਤ ਹੈ ਤਾਂ ਫਿਰ ਉਹਦੇ ਸਾਰੇ ਹੀ ਕੰਮਕਾਰ ਠੀਕ ਹੁੰਦੇ ਹਨ, ਪਰ ਜੇ ਸਾਡਾ ਸਰੀਰ ਹੀ ਬਿਮਾਰ ਹੈ ਤਾਂ ਫਿਰ ਕੁਝ ਵੀ ਚੰਗਾ ਨਹੀਂ ਲੱਗਦਾ। ਤਾਂ ਫਿਰ ਆਪਾਂ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ ਉਹ ਸਾਡੀ ਸਿਹਤ ਹੈ, ਇਹਦਾ ਧਿਆਨ ਜ਼ਰੂਰ ਰੱਖੋ ਅਤੇ ਆਪਣੇ ਖਾਣ ਪੀਣ ਵੱਲ ਧਿਆਨ ਦਿਓ। ਸਾਡੀ ਰਸੋਈ ਦੇ ਵਿੱਚ ਕੀ ਬਣ ਰਿਹਾ ਹੈ, ਕਿਵੇਂ ਬਣ ਰਿਹਾ ਹੈ, ਇਹਦਾ ਸਾਨੂੰ ਗਿਆਨ ਹੋਣਾ ਚਾਹੀਦਾ ਹੈ। ਆਟਾ ਗੁੰਨਣ ਵੇਲੇ, ਰੋਟੀ ਪਕਾਉਣ ਵੇਲੇ gurbani ਦਾ ਪਾਠ ਕਰਨਾ ਹੈ, ਰੋਟੀ ਖਾਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਫਿਰ ਰੋਟੀ ਖਾਣੀ ਹੈ ਤੇ ਸਿਰ ਢੱਕ ਕੇ ਹੀ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਚਾਹੀਦਾ ਹੈ, ਸਿਰ ਢੱਕ ਕੇ ਹੀ ਭੋਜਨ ਛਕਣਾ ਚਾਹੀਦਾ ਹੈ। ਅਤੇ ਸੰਗਤ ਜੀ ਕਦੇ ਵੀ ਆਪਣੀ ਥਾਲੀ ਦੇ ਵਿੱਚ ਜੂਠ ਨਹੀਂ ਛੱਡਣੀ ਚਾਹੀਦੀ। ਇਹ ਕੁਝ ਬਦਲਾਵ ਆਪਾਂ ਕਰਕੇ ਦੇਖ ਲਈਏ ਤਾਂ ਆਪਣੇ ਘਰ ਅੰਦਰ ਦੇਖਣਾ ਤੰਦਰੁਸਤੀ, ਬਰਕਤਾਂ ਸਭ ਕੁਝ ਆਪਣੇ ਆਪ ਹੀ ਸਾਡੇ ਘਰ ਦੇ ਵਿੱਚ ਰਹੇਗਾ। ਤਾਂ ਇਹ ਜਿਹੜੇ ਨੁਕਤੇ ਹਨ, ਇਹ ਜਿਹੜੇ ਤਰੀਕੇ ਹਨ, ਇਹ ਜ਼ਰੂਰ ਆਪਣੇ ਘਰ ਦੇ ਵਿੱਚ ਅਜਮਾ ਕੇ ਦੇਖੋ। ਇੱਕ ਮਹੀਨਾ ਲਗਾਤਾਰ ਤਾਜ਼ਾ ਭੋਜਨ ਛਕ ਕੇ ਦੇਖ ਲਓ ਤਾਂ ਤੁਹਾਨੂੰ ਆਪਣੇ ਆਪ ਆਪਣੇ ਸਰੀਰ ਦੇ ਅੰਦਰ ਕਈ ਤਰ੍ਹਾਂ ਦੇ ਬਦਲਾਵ ਨਜ਼ਰ ਆਉਣਗੇ। ਇਹ ਜਿਹੜੀ ਹਰ ਵੇਲੇ ਥਕਾਵਟ, ਹਰ ਵੇਲੇ ਚਿੜਚਿੜਾਪਨ ਰਹਿੰਦਾ ਹੈ, ਕਾਹਲੀ ਰਹਿੰਦੀ ਹੈ, ਇਹ ਪੈਣਾ ਇਹ ਪੈਣਾ ਹਟ ਜਾਵੇਗਾ, ਮਨ ਸ਼ਾਂਤ ਰਹਿਣਾ ਸ਼ੁਰੂ ਹੋ ਜਾਵੇਗਾ। ਬਸ ਇਹ ਕੁਝ ਗੱਲਾਂ ਸੰਗਤ ਜੀ ਜਿਹੜੀਆਂ ਸਾਡੇ ਸਿਆਣੇ ਬਜ਼ੁਰਗਾਂ ਨੇ ਸਾਨੂੰ ਸਮਝਾਈਆਂ ਹਨ, ਇਹ ਆਪਾਂ ਆਪਣੇ ਘਰ ਵਿੱਚ, ਆਪਣੇ ਘਰ ਦੀ ਰਸੋਈ ਦੇ ਵਿੱਚ ਅੱਜ ਤੋਂ ਹੀ ਲਾਗੂ ਕਰੀਏ ਤਾਂ ਜੋ ਸਾਡਾ, ਸਾਡੇ ਪੂਰੇ ਪਰਿਵਾਰ ਦਾ ਭਲਾ ਹੋ ਸਕੇ। ਤਾਂ ਜੇਕਰ ਇਹ ਵੀਡੀਓ ਸੰਗਤ ਜੀ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ, ਕਿਉਂਕਿ ਕਈ ਭੈਣਾਂ ਦੀ ਸੰਗਤ ਜੀ ਮਜਬੂਰੀ ਵੀ ਹੁੰਦੀ ਹੈ ਕਿ ਉਹ ਨੌਕਰੀ ਪੇਸ਼ਾ ਨੇ ਜਾਂ ਹੋਰ ਕੰਮਾਂ ਕਾਰਾਂ ਦੀਆਂ ਜ਼ਿੰਮੇਵਾਰੀਆਂ ਕਰਕੇ ਉਹਨਾਂ ਨੂੰ ਕਈ ਵਾਰ ਆਟੇ ਦੀ ਵਰਤੋਂ ਕਰਨੀ ਪੈਂਦੀ ਹੈ, ਤਾਂ ਉਹ ਮੇਰੀਆਂ ਭੈਣਾਂ ਗੁੱਸਾ ਨਾ ਕਰਨ। ਪਰ ਹਾਂ, ਜੇਕਰ ਆਪਾਂ ਤਾਜ਼ਾ ਭੋਜਨ ਘਰ ਦੇ ਵਿੱਚ ਪਕਾ ਸਕਦੇ ਹਾਂ ਫਿਰ ਅਣਗਹਿਲੀ ਨਹੀਂ ਕਰਨੀ, ਫਿਰ ਸਾਨੂੰ ਜ਼ਰੂਰ ਪਕਾਉਣਾ ਚਾਹੀਦਾ ਹੈ। ਸਿਰਫ ਆਪਣੇ ਸਮੇਂ ਦੀ ਬਚਤ ਦੇ ਲਈ ਜਾਂ ਕੰਮ ਨਿਬੇੜਨ ਦੇ ਲਈ ਇਹ ਕੰਮ ਕਰਨਾ ਨਹੀਂ ਹੈ। ਕਿੰਨਾ ਸਾਰਾ ਆਟਾ ਗੁੰਨ ਕੇ ਰੱਖ ਲਿਆ, ਕਿਉਂਕਿ ਆਟਾ ਗੁੰਨਣ 'ਤੇ ਵੱਧ ਤੋਂ ਵੱਧ ਪੰਜ ਮਿੰਟ ਲੱਗਦੇ ਹਨ ਅਤੇ ਜਦੋਂ ਆਪਾਂ ਰੋਟੀ ਬਣਾਉਂਦੇ ਹਾਂ ਉਦੋਂ ਹੀ ਆਪਾਂ ਆਟਾ ਗੁੰਨ ਸਕਦੇ ਹਾਂ। ਜੇਕਰ ਤਾਜ਼ਾ ਆਟਾ ਗੁੰਨ ਸਕਦੇ ਹਾਂ ਤਾਂ ਫਿਰ ਜ਼ਰੂਰ ਤਾਜ਼ਾ ਆਟੇ ਨੂੰ ਹੀ ਗੁੰਨਣਾ ਹੈ, ਤਾਜ਼ੇ ਆਟੇ ਨੂੰ ਪਕਾਉਣ ਦੀ ਕੋਸ਼ਿਸ਼ ਕਰਨੀ ਹੈ। ਅਤੇ ਜੇਕਰ ਮਜਬੂਰੀ ਹੈ ਫਿਰ ਸਭ ਨੇ ਆਪੋ ਆਪਣਾ ਦੇਖਣਾ ਹੈ। ਆਪਾਂ ਤਾਂ ਸਿਰਫ ਇੱਕ ਸਲਾਹ ਸੰਗਤ ਜੀ ਦਿੱਤੀ ਹੈ, ਬਾਕੀ ਮਰਜ਼ੀ ਤੁਹਾਡੀ ਆਪਣੀ ਹੋਵੇਗੀ।
ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੀਆਂ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।